ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਵਿੰਦਰ ਸ਼ੇਰਗਿੱਲ, ਤੁਸੀਂ Living India News ਦੇ ਨਾਲ ਜੁੜੇ ਹੋ। ਲੋਕ ਸਭਾ ਚੋਣਾਂ ਸਿਰ ਤੇ ਨੇ, ਇਸ ਵਿਚਾਲੇ ਇੱਕ ਮੁੱਦਾ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ Punjab ਦੀ ਸਿਆਸਤ ਹੈ, Punjab ਦੇ ਸਿਆਸਤਦਾਨ ਨੇ ਜਿਹੜੇ ਉਹ Punjab ਦੇ ਨਾਲ ਕਿਉਂ ਨਹੀਂ ਖੜਦੇ, Punjab ਦੇ ਮਸਲੇ ਨੇ ਜਿਹੜੇ ਹਲੇ ਤੱਕ ਮਸਲੇ ਉਂਝ ਦੇ ਉਂਝ ਬਣੇ ਹੋਏ ਨੇ ਤੇ ਸਾਰੇ ਹੀ ਸਿਆਸਤਦਾਨ, ਸਾਰੀਆਂ ਹੀ ਪਾਰਟੀਆਂ ਮਸਲੇ ਹੱਲ ਕਰਨ ਦੀਆਂ ਗੱਲਾਂ ਕਰਦੀਆਂ ਨੇ, ਪਰ ਜਿਸ ਵੀ ਪਾਰਟੀ ਦੀ Punjab ਦੇ ਵਿੱਚ ਸਰਕਾਰ ਆਉਂਦੀ ਹੈ ਉਹ ਕੇਂਦਰ ਦੇ ਨਾਲ ਘਿਓ ਸ਼ੱਕਰ ਹੋ ਜਾਂਦੀ ਹੈ ਤੇ ਇੱਕ ਤਰ੍ਹਾਂ ਦੇ ਨਾਲ Punjab ਦੇ ਮਸਲੇ ਉੱਥੇ ਦੇ ਉੱਥੇ ਹੀ ਖੜੇ ਹੋਏ ਮਿਲਦੇ ਨੇ। ਇਸ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੁੜ ਚੁੱਕੇ ਨੇ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Living India News ਤੇ।
ਸ਼ੁਕਰੀਆ ਜੀ, ਧੰਨਵਾਦ।
ਮਾਲੀ ਸਾਹਿਬ, ਜਿਸ ਤਰ੍ਹਾਂ ਮੈਂ ਭੂਮਿਕਾ ਦੇ ਵਿੱਚ ਵੀ ਕਿਹਾ ਕਿ ਅਸੀਂ ਕਾਂਗਰਸ ਦੀ ਸਰਕਾਰ ਵੀ Punjab ਦੇ ਵਿੱਚ ਦੇਖੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਵੀ ਦੇਖੀ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇਖ ਰਹੇ ਹਾਂ, ਪਰ ਜਿਹੜੇ Punjab ਦੇ ਅਸਲ ਮੁੱਦੇ ਨੇ ਉਹ ਜਿਉਂ ਦੇ ਤਿਉਂ ਬਣੇ ਰਹਿੰਦੇ ਨੇ। ਜਿਸ ਦੀ ਵੀ ਸਰਕਾਰ ਆਉਂਦੀ ਹੈ ਉਹ ਕੇਂਦਰ ਦੇ ਨਾਲ ਘਿਓ ਸ਼ੱਕਰ ਬਣਿਆ ਹੋਈ ਦੇਖਦੇ ਹਾਂ ਕਿ ਜੋ ਕੇਂਦਰ ਤੋਂ ਫਰਮਾਨ ਆਉਂਦੇ ਨੇ ਉਹੀ ਲਗਭਗ ਲਾਗੂ ਹੁੰਦੇ ਆ Punjab ਦੇ ਵਿੱਚ।
ਦੇਖੋ ਜੀ, ਦੋ ਗੱਲਾਂ ਨੇ ਪਹਿਲੀ ਗੱਲ ਤੇ ਇਹ ਆ ਵੀ Punjab ਜਦੋਂ ਅਸੀਂ ਕਹਿੰਦੇ ਵਸਦਾ ਗੁਰਾਂ ਦੇ ਨਾਂ ਤੇ ਸਿੱਖ ਫਲਸਫਾ ਜਿਹੜਾ ਉਹ ਸਾਨੂੰ ਕੀ ਸੇਧ ਦਿੰਦਾ ਦੁਨੀਆ ਨੂੰ ਦੇਖਣ ਲਈ, ਦੁਨੀਆ 'ਚ ਵਿਚਰਨ ਲਈ, ਜਿਵੇਂ ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈਏ, ਅਸਲ 'ਚ ਅਸੀਂ ਉਹਨੂੰ ਪੂਰੀ ਤਰ੍ਹਾਂ ਨਹੀਂ ਸਮਝ ਸਕੇ।
ਜੀ। ਜੀ, ਜੀ।
ਦੂਜਾ ਸਵਾਲ ਆ ਵੀ ਅਸੀਂ ਇੱਕ ਮੁਲਕ ਦਾ ਹਿੱਸਾ, ਜਿਹਨੂੰ ਇਹ ਫੈਡਰਲ ਮੁਲਕ ਕਹਿੰਦੇ ਨੇ, ਫੁੱਲਾਂ ਦਾ ਗੁਲਦਸਤਾ ਕਹਿੰਦੇ ਨੇ, ਉਹ ਮੁਲਕ ਦੀ ਬਣਤਰ ਕੀ ਆ, ਖਾਸਾ ਕੀ ਆ, ਉਹ ਕਿਹੜੀ ਦਿਸ਼ਾ ਲੈ ਰਿਹਾ, ਉਹਦੇ ਪ੍ਰਸੰਗ 'ਚ ਫਿਰ ਸਾਡਾ ਕੀ ਰੋਲ ਬਣ ਰਿਹਾ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਨਹੀਂ ਸਮਝਦੇ।
ਜੀ,
ਕਿਉਂਕਿ Punjab ਦਾ ਦੇਖੋ ਸਾਰੀ ਕੌਮਾਂ ਮਹਾਨ ਨੇ, ਐਂ ਨਹੀਂ ਵੀ ਇਕੱਲੇ ਸਿੱਖੇ ਲੜੇ ਨੇ, ਦੁਨੀਆ 'ਚ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ, ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਪਰ ਹਰ ਇੱਕ ਧਰਤ ਦਾ ਆਪਦਾ ਫਲਸਫਾ ਤੇ ਇਤਿਹਾਸ ਹੁੰਦਾ। ਜਦੋਂ ਉਹ ਤੇ ਖੜ੍ਹ ਕੇ ਅਸੀਂ ਗੱਲ ਕਰਦੇ ਹਾਂ, ਫਿਰ ਮਤਲਬ ਸਾਡੀ ਸੇਧ ਆ ਜਿਹੜੀ ਉਹ ਦਰੁਸਤ ਹੁੰਦੀ ਆ। ਉਦਾਹਰਨ ਦੇ ਤੌਰ ਤੇ ਹੁਣ ਸ਼ੁਰੂ 'ਚ ਤਾਂ ਇਹਨਾਂ ਨੇ ਕਿਹਾ ਇੰਡੀਆ ਦੇ ਨਾਲ ਭਾਰਤ ਜੁੜਿਆ, India Bharat is a union of states, ਜਿਹਨੂੰ ਅਸੀਂ ਫੁੱਲਾਂ ਦਾ ਗੁਲਦਸਤਾ ਕਹਿ ਦਿੰਦੇ ਹਾਂ, ਜਿਹਨੂੰ ਫੈਡਰਲ ਢਾਂਚਾ ਕਹਿ ਦਿੰਦੇ ਹਾਂ। 70 ਸਾਲਾਂ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਫੈਡਰਲ ਅੰਸ਼ ਸੀ ਸੰਵਿਧਾਨ ਚੋਂ ਲਗਾਤਾਰ ਮਿਟਾਉਂਦੇ ਗਏ। ਜਿਹੜੀ ਵੀ ਸਰਕਾਰ ਆਈ ਆ ਉਹਨੇ ਜੋ ਰਾਜਾ ਤੋਂ ਹੱਕ ਖੋਹੇ, ਉਹ ਸਰਕਾਰ ਬਦਲ ਗਈ, ਪਰ ਨਾ ਉਹ ਹੱਕ ਵਾਪਸ ਲੈਣ ਲਈ ਕੋਈ ਲੜਿਆ ਤੇ ਨਾ ਕਿਸੇ ਨੇ ਉਹ ਵਾਪਸ ਕੀਤੇ। 70 ਸਾਲਾਂ ਤੱਕ ਇਹ ਆਇਆ, ਇਹ ਆਉਂਦੇ ਆਉਂਦੇ ਇੱਥੇ ਆ ਗਿਆ ਗੱਲ ਇੰਡੀਆ, ਭਾਰਤ ਤੇ ਹਿੰਦੁਸਤਾਨ। ਹਿੰਦੁਸਤਾਨ ਦੀ ਉਹਨਾਂ ਨੇ ਇੱਕ ਵਿਆਖਿਆ ਦਿੱਤੀ ਵੀ ਹਿੰਦੁਸਤਾਨ ਕੀ ਆ, ਹਿੰਦੁਸਤਾਨ ਦਾ ਇਤਿਹਾਸ ਜੀ, ਭਾਰਤੀ ਸੰਸਕ੍ਰਿਤੀ, ਭਾਰਤੀ ਪਰੰਪਰਾਵਾਂ, ਭਾਰਤੀ ਇਹ ਜੀ, ਜਦੋਂ ਕਿ ਹਕੀਕਤ ਹੈ ਵੀ ਇਸ ਨਾਂ ਦੀ ਕੋਈ ਚੀਜ਼ ਨਹੀਂ।
ਜਦੋਂ ਮੁਲਕ ਨੂੰ ਦੇਖਦੇ ਹਾਂ, ਬੰਗਾਲ ਦਾ ਆਪਦਾ ਇਤਿਹਾਸ ਆ, ਕੇਰਲਾ ਦਾ ਆਪਦਾ, ਮਹਾਰਾਸ਼ਟਰ ਦਾ ਆਪਣਾ, ਗੁਜਰਾਤ ਦਾ ਆਪਣਾ, Punjab ਦਾ ਆਪਣਾ, ਵੱਖੋ ਵੱਖਰੇ ਇਤਿਹਾਸ ਹੈਗੇ ਨੇ, ਬੋਲੀਆਂ ਨੇ, ਸੱਭਿਆਚਾਰ ਨੇ, ਉਹ ਸਾਰੇ ਕਾਸੇ ਨੇ। ਹੁਣ ਜਦੋਂ ਇੱਕ ਥਾਂ ਤੇ ਵੱਡੀਆਂ ਸਮੱਸਿਆਵਾਂ ਆਉਣ ਲੱਗੀਆਂ ਨਾ ਜੀ, ਖਾਸ ਕਰਕੇ ਜਿਹੜਾ ਧਰਮ ਯੁੱਧ ਮੋਰਚਾ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਲੜੀ ਗਈ, ਉਸ ਤੋਂ ਬਾਅਦ ਫਿਰ ਉਹਨਾਂ ਨੇ ਸੋਚਿਆ ਵੀ ਇਹ ਵੱਡੀ ਸਮੱਸਿਆ ਆਪਾਂ ਇਹਨਾਂ ਨੂੰ ਹੱਲ ਕਿਵੇਂ ਕਰੀਏ।
ਜੀ
ਖੇਤਰੀ ਪਾਰਟੀਆਂ ਦਾ ਦਬਦਬਾ ਹੋਣ ਲੱਗ ਗਿਆ, ਕੱਲੀ ਪਾਰਟੀ ਸਰਕਾਰ ਬਣਾਉਣ ਤੋਂ ਸਮਰੱਥ ਹੋ ਗਈ। ਫਿਰ ਇਹਨਾਂ ਨੇ ਕੀ ਕੀਤਾ, ਉਹ ਖੇਤਰੀ ਪਾਰਟੀਆਂ ਜਿਹੜੀਆਂ ਵੱਧ ਅਧਿਕਾਰਾਂ ਲਈ ਲੜਦੀਆਂ ਸੀ, ਜਿਹਨੂੰ ਡਾਕਟਰ ਗਾਂਧੀ ਨੇ ਬੜੀ ਚੰਗੀ ਤਸ਼ਵੀਰ ਦਿੱਤੀ ਆ, ਉਹਨਾਂ ਨੂੰ ਕੋਆਪਟ ਵੀ ਕਰ ਲਿਆ ਤੇ ਕਰਪਟ ਵੀ ਕਰ ਲਿਆ।
ਜੀ
ਜਾਣੀ ਉਹ ਆਪਦੀ ਸਿਹਤ ਛੱਡ ਕੇ ਇੱਕ ਜਾਣੀ ਜਿਹੜੀਆਂ ਟੋਭੇ ਦੀਆਂ ਮੱਛੀਆਂ ਸੀ ਉਦਾਹਰਨ ਦੇ ਤੌਰ ਤੇ ਇੱਕ ਸਮੁੰਦਰ ਦੇ ਵਿੱਚ ਲਿਜਾ ਉਹਨਾਂ ਨੇ ਦੇਖਿਆ ਵੀ ਅਸੀਂ ਕਿਹੜੀ ਦੁਨੀਆ 'ਚ ਫਿਰਦੇ ਹਾਂ।
ਜੀ।
ਇਹ ਤਾਕਤਾਂ ਦਾ ਕੇਂਦਰੀਕਰਨ। ਦੂਜੀ ਗੱਲ ਇਹ ਆ ਵੀ ਭਾਰਤ ਇੱਕ ਇਹੋ ਜਿਹਾ ਮੁਲਕ ਆ, ਇੱਥੇ ਜਮਹੂਰੀਅਤ ਤੇ ਫੈਡਰਲਿਜ਼ਮ, ਇਹ ਜਿਵੇਂ ਕਹਿੰਦੇ ਦੋਹੇ ਸਕੀਆਂ ਭੈਣਾਂ ਨੇ ਜਾਂ ਇੱਕੋ ਸਿੱਕੇ ਦੇ ਦੋ ਪਾਸੇ ਨੇ। ਜਿਉਂ-ਜਿਉਂ ਤੁਸੀਂ ਫੈਡਰਲ ਹੱਕਾਂ ਨੂੰ ਕੁਚਲਦੇ ਜਾਓਗੇ, ਤਿਉਂ-ਤਿਉਂ ਜਮਹੂਰੀਅਤ ਖਤਮ ਹੁੰਦੀ ਜਾਊ।
ਜੀ
ਚਾਹੇ ਤੁਸੀਂ ਐਮਰਜੈਂਸੀ ਦੀ ਉਦਾਹਰਨ ਲੈ ਲਓ, ਫਿਰ ਚਾਹੇ ਰਾਹੁਲ ਗਾਂਧੀ ਨੇ ਕਿਹਾ India is not a nation, it is a multinational country, ਪਰ ਇਹਨਾਂ ਨੇ ਇੱਕ ਭਾਰਤੀ ਕੌਮ ਦੀ ਸਿਰਜਣਾ ਕਰਨ ਲਈ ਇੱਕ ਵਿਚਾਰਧਾਰਾ ਦੇ ਪੱਖੋਂ ਵੱਡੀ ਜੰਗ ਵਿੱਢੀ ਹੋਈ ਆ।
ਜੀ
ਚਾਹੇ ਸ਼ੁਰੂ ਇੱਥੋਂ ਹੋਈ ਸੀ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਆ, ਫਿਰ ਦੇਸ਼ ਦੀ ਏਕਤਾ ਅਖੰਡਤਾ ਆ ਗਈ।
ਜੀ।
ਤੇ ਹੁਣ ਤੁਸੀਂ ਦੇਖ ਲਓ ਵੀ ਹੁਣ ਤਾਂ ਸਿਚੁਏਸ਼ਨ ਸਿੱਧੀ ਹਿੰਦੂ ਰਾਸ਼ਟਰ ਵਾਲਾ ਆ ਗਈ ਵੀ ਜਿੰਨੇ ਭਾਰਤ ਦੇ ਵਿੱਚ ਰਹਿੰਦੇ ਨੇ ਜੀ ਸਾਰੇ ਹਿੰਦੂ ਨੇ, ਈਸਾਈਆਂ ਤੇ ਮੁਸਲਮਾਨਾਂ ਤੋਂ ਬਿਨਾਂ।
ਜੀ
ਸੋ ਇਹ ਹਕੀਕਤ ਨੂੰ ਨਾ ਸਮਝਿਆ। ਦੂਜੀ ਗੱਲ, ਜਦੋਂ Punjab ਨੇ ਲੜਿਆ, Punjab 'ਚ ਮੈਨੂੰ ਲੱਗਦਾ ਸਭ ਤੋਂ ਪਹਿਲੀ ਸਰਕਾਰ ਵੀ Punjab 'ਚ ਤੋੜੀ, ਗਿਆਨ ਸਿੰਘ ਰਾੜੇ ਵਾਲੇ ਦੀ, ਫੇਰ ਕੇਰਲਾ ਦੀ ਤੋੜੀ, ਲਗਾਤਾਰ ਸਭ ਤੋਂ ਵੱਧ ਰਾਸ਼ਟਰਪਤੀ ਰਾਜ Punjab 'ਚ ਰਿਹਾ।
ਜੀ ਬਿਲਕੁਲ
ਉਹਨਾਂ ਨੇ ਇੱਕ ਸੁਨੇਹਾ ਦਿੱਤਾ Punjab ਦੇ ਸਿਆਸਤਦਾਨਾਂ ਨੂੰ ਵੀ Punjab ਦੇ ਵਿੱਚ ਜਿਹੜੀਆਂ ਕੇਂਦਰ ਦੀਆਂ ਨੀਤੀਆਂ ਪਾਲਸੀਆਂ ਨੇ, ਜਿਹੜੀ ਵੀ ਪਾਰਟੀ ਇਹਨਾਂ ਨੂੰ ਡਿਸਟਰਬ ਨਹੀਂ ਕਰੂ, ਇਹਨਾਂ ਦੇ ਅਨੁਸਾਰੀ ਸਿਆਸਤ ਕਰੂ, ਚੱਲੂ ਜੀ ਸਦਕੇ ਚੱਲਣ, ਜਿਹੜੀ ਇਹਨਾਂ ਨੂੰ ਤੋੜੂ ਜਾਂ ਉਲਟ ਚੱਲੂ ਉਹਨੂੰ ਅਸੀਂ ਸਬਕ ਸਿਖਾਵਾਂਗੇ। ਇਹਨਾਂ ਨੇ ਪਹਿਲਾਂ ਅਕਾਲੀਆਂ ਨੂੰ ਸਬਕ ਸਿਖਾਇਆ, ਫਿਰ ਅਮਰਿੰਦਰ ਨੇ ਕੋਸ਼ਿਸ਼ ਕੀਤੀ ਥੋੜ੍ਹੀ ਜਿਹੀ, ਪਾਣੀ ਵਾਲਾ ਸਮਝੌਤਾ ਕੀਤਾ, ਵਾਜਪਾਈ ਦੇ ਉੱਥੇ ਧਰਨਾ ਦਿੱਤਾ, ਜਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਉਹਨੇ ਮੁਹਿੰਮ ਚਲਾਈ ਇੱਕ, ਮਤਲਬ 10 ਸਾਲ ਉਹਨੂੰ ਨੇੜੇ ਨਹੀਂ ਲੱਗਣ ਦਿੱਤਾ ਸਾਰੇ ਕਾਸੇ ਦੀ।
ਜੀ
ਜਦੋਂ ਇਹ ਸਿੱਟੇ ਤੇ ਪਹੁੰਚ ਗਿਆ ਵੀ ਉਹਨਾਂ ਗੱਲਾਂ ਚੋਂ ਕੋਈ ਨਿਕਲਣਾ, ਮੁੜ ਕੇ ਆ ਕੇ ਜਿਹੜੇ ਹੁਣ ਲਾਸਟ ਉਹਨੇ 5 ਸਾਲ ਕੀਤੇ, ਉਹ ਤਾਂ ਕਾਂਗਰਸੀ ਵੀ ਕਹਿੰਦੇ ਨੇ, ਬਾਕੀ ਵੀ ਕਹਿੰਦੇ ਨੇ ਉਹ ਤਾਂ ਮੋਦੀ ਦੀ ਮੁੱਖ ਮੰਤਰੀ ਸੀ। ਇਸੇ ਤਰ੍ਹਾਂ ਜਿਹੜੀ ਨਵੀਂ ਸਰਕਾਰ ਆਈ ਆ, ਇਹ ਵੀ ਲਗਭਗ, ਮੈਂ ਨਹੀਂ ਕਹਿੰਦਾ ਬੀ ਟੀਮ ਸੀ ਟੀਮ, ਇਹ ਕੇਂਦਰ ਦੀ ਕਿਸੇ ਨੀਤੀ ਪਾਲਸੀ ਆ ਜੋ Punjab ਬਾਰੇ, ਇਹਨਾਂ ਦਾ ਉਹਦੇ ਨਾਲ ਕੋਈ ਮਤਭੇਦ ਨਹੀਂ।
ਜੀ
ਸਿਰਫ ਕੁਝ ਗੱਲਾਂ ਨੇ, ਸਾਡਾ ਫੰਡ ਰੋਕ ਲਿਆ ਜੀ, ਸਾਡਾ ਆਹ ਕਰ ਲਿਆ ਜੀ। ਰਾਜਾਂ ਦੇ ਅਧਿਕਾਰਾਂ ਲਈ, ਫੈਡਰਲ ਸਿਆਸਤ ਲਈ ਇਹ ਵਚਨਬੱਧ ਨਹੀਂ ਪਾਰਟੀਆਂ।
ਇਸੇ ਕਰਕੇ Punjab ਦੀ ਜਿਹੜੀ ਸਿਆਸਤ ਆ, ਕਿਉਂਕਿ Punjab ਦੇ ਹਿੱਤਾਂ ਅਨੁਸਾਰ ਹੀ ਨਹੀਂ, ਮੁਲਕ ਦੀ ਜਿਹੜੇ ਪਾਸੇ ਉਹ ਦਿਸ਼ਾ ਲਿਜਾ ਰਿਹਾ ਉਹਨੂੰ ਚੈਲੰਜਿੰਗ ਕਰਨ ਵਾਲੀ, ਜਿਹਦੇ ਕਰਕੇ ਸਿਆਸਤ ਨਹੀਂ ਰਹਿੰਦੀ। ਇਸੇ ਕਰਕੇ ਚਿਹਰੇ ਦੀ ਸਿਆਸਤ ਆ ਗਈ, ਮੁੱਦਿਆਂ ਦੀ ਸਿਆਸਤ ਨਾਲੋਂ ਚਿਹਰਾ ਸਾਹਮਣੇ ਆ ਗਿਆ। ਹੁਣ ਤੁਸੀਂ ਇਹ ਦੇਖੋ, ਸੰਵਿਧਾਨ 'ਚ ਵੀ ਲਿਖਿਆ ਹੋਇਆ ਵੀ ਵਿਧਾਇਕਾਂ ਦਾ ਹੱਕ ਆ ਉਹਨਾਂ ਨੇ ਮੁੱਖ ਮੰਤਰੀ ਬਣਨਾ, MP ਦਾ ਹੱਕ ਆ ਉਹਨਾਂ ਨੇ PM ਚੁਣਨਾ। ਇਹ ਪਹਿਲਾਂ ਹੀ ਐਲਾਨ ਦਿੰਦੇ ਨੇ ਵੀ ਮੁੱਖ ਮੰਤਰੀ ਚਿਹਰੇ ਦੇ ਨਾਲ ਚਿਹਰਾ ਲੜਾਈ ਆ, ਕਿਉਂਕਿ ਮੁੱਖ ਮੰਤਰੀ ਦਾ ਵੀ ਐਲਾਨ ਨੇ, ਉਹਨਾਂ ਤੋਂ ਹੱਕ ਖੋਹ ਲਿਆ, ਪਾਰਟੀ 'ਚ ਸਾਰੀਆਂ ਤਾਕਤਾਂ ਕੇਂਦਰਿਤ ਕਰ ਲਈਆਂ, ਹਾਈ ਕਮਾਂਡ ਕਲਚਰ ਬਣਾ ਲਿਆ ਜਿਹਨੂੰ ਆਪਾਂ ਕਹਿ ਲਈਏ। ਮਤਲਬ ਇਸ ਹਾਲਤ ਦੇ ਵਿੱਚ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਲਗਭਗ ਇੱਥੇ ਆ ਗਈਆਂ ਵੀ ਰਾਜ ਕਰੋ ਯਾਰ, ਸਰਕਾਰ ਬਣਾਓ ਤੇ ਚਲਾਓ, ਕੇਂਦਰ ਸਰਕਾਰ ਨਾਲ ਮਿਲ ਕੇ ਚਲਾਓ। ਕਾਂਗਰਸ ਸਰਕਾਰਾਂ ਤੋੜਦੀ ਸੀ, ਫਿਰ ਸਰਕਾਰੀਆ ਕਮਿਸ਼ਨ ਬੈਠਾ, ਫਿਰ ਇਹਨਾਂ ਨੂੰ ਇਹ ਗਰੰਟੀ ਦਿੱਤੀ ਵੀ ਯਾਰ ਤੁਹਾਡੀਆਂ ਸਰਕਾਰਾਂ ਨਹੀਂ ਤੋੜਾਂਗੇ ਅਸੀਂ। ਐਂਟੀ ਡਿਫੈਕਸ਼ਨ ਲਾ ਲਿਆਂਦਾ, ਪਹਿਲਾਂ 1/3 ਸੀ ਟੁੱਟਣ ਲਈ ਜ਼ਰੂਰੀ ਹੈ, ਫਿਰ 2/3 ਵੀ ਕਰਤੇ। ਸਥਿਰਤਾ ਆਈ, ਸਰਕਾਰਾਂ ਨੂੰ ਤੋੜਨੋਂ ਹਟ ਗਏ, ਸੌਖੀਆਂ ਨਹੀਂ ਸਰਕਾਰਾਂ ਤੋੜਨੀਆਂ। ਇਹਨਾਂ ਨੇ ਹੁਣ ਡਬਲ ਇੰਜਣ ਦੀ ਸਰਕਾਰ ਲਿਆਂਦੀ। ਹੁਣ ਇਹਦਾ ਮਤਲਬ ਵੀ ਉਹੀ ਆ ਵੀ ਜਿਹੜਾ ਉੱਤੇ ਇੰਜਣ ਕੇਂਦਰ 'ਚ ਚੱਲਦਾ, ਜਿਹੜਾ ਇੰਜਣ ਉਹਦੇ ਨਾਲ ਮਿਲ ਕੇ ਚੱਲੂ ਉਹ ਤਾਂ ਠੀਕ ਆ, ਜਿਹੜਾ ਨਹੀਂ ਚੱਲੂ ਉਹ ਚੱਲਣ ਨਹੀਂ ਦੇਣਾ ਅਸੀਂ। ਮੱਧ ਪ੍ਰਦੇਸ਼ 'ਚ 21 ਤੋਂ ਅਸਤੀਫਾ ਦਵਾਤਾ, ਅਗਲੀ ਸਰਕਾਰ ਘੱਟ ਆ ਗਈ। ਰਾਜਸਥਾਨ 'ਚ ਵੀ ਇਹ ਕਰਨ ਦੀ ਕੋਸ਼ਿਸ਼ ਕੀਤੀ, ਕਿੰਨੇ ਥਾਵਾਂ ਤੇ ਇਸੇ ਤਰੀਕੇ ਨਾਲ ਇਹਨਾਂ ਨੇ ਸਰਕਾਰਾਂ ਬਣਾਈਆਂ ਨੇ। ਸੋ ਇਸ ਕਰਕੇ ਜਦੋਂ ਤੱਕ ਤੁਸੀਂ ਇਹਨਾਂ ਨੀਤੀਆਂ ਤੇ ਪਾਲਿਸੀਆਂ ਦੇ ਖਿਲਾਫ ਨਹੀਂ ਲੜਦੇ, ਸਪਸ਼ਟ ਪੋਜੀਸ਼ਨਾਂ ਨਹੀਂ ਲੈਂਦੇ, ਉਦੋਂ ਤੱਕ ਸਹੀ ਸਾਰਥਕ ਲੜਾਈ ਨਾ Punjab ਦੇ ਹਿੱਤਾਂ ਲਈ ਨਾ ਮੁਲਕ ਦੇ ਹਿੱਤਾਂ ਲਈ ਲੜੀ ਜਾਊ।
ਜੀ ਮਾਲੀ ਸਾਹਿਬ, ਤੁਸੀਂ ਕਿਹਾ ਕਿ ਹੁਣ ਰਾਜਨੀਤਿਕ ਪਾਰਟੀਆਂ ਦੀ ਇਹ ਪੋਜੀਸ਼ਨ ਹੈ ਕਿ ਰਾਜ ਕਰੋ, ਆਪਾਂ ਨੇ ਕੀ ਲੈਣਾ, ਇਸ ਤਰ੍ਹਾਂ ਤੁਸੀਂ ਗੱਲਬਾਤ ਦਾ ਅੰਤ ਕੀਤਾ। ਤੇ ਮੈਂ ਇਹ ਪੁੱਛਣਾ ਚਾਹਾਂਗਾ ਕਿ ਜਿਹੜੇ ਆਮ ਪੰਜਾਬੀ ਨੇ, ਜਿਹੜੇ ਲੋਕ ਆਸਵੰਦ ਨੇ, ਜਾਂ ਹੁਣ ਪਹਿਲਾਂ ਕਾਂਗਰਸ ਦੀ ਵੀ ਸਰਕਾਰ ਰਹੀ ਹੈ, ਅਕਾਲੀ ਦਲ ਦੀ ਵੀ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਵੀ ਰਹੀ ਹੈ, ਤੇ ਜਿਹੜੇ ਲੋਕਾਂ ਦੇ ਮੁੱਢਲੀਆਂ ਹਿੱਤ ਨੇ ਉਹ ਵੀ ਪੂਰੇ ਨਹੀਂ ਜਾਂਦੇ। ਸਿਹਤ ਦੀ ਗੱਲ ਲੈ ਲਈ ਜਾਵੇ, ਸਿੱਖਿਆ ਦੀ ਗੱਲ ਲੈ ਲਈ ਜਾਵੇ, ਵੱਡੇ ਮਸਲੇ ਤਾਂ ਛੱਡ ਹੀ ਦਿਓ, ਜਿਸ ਤਰ੍ਹਾਂ ਪਾਣੀਆਂ ਦਾ ਮਸਲਾ ਹੈ ਜਾਂ ਚੰਡੀਗੜ੍ਹ ਦਾ ਮਸਲਾ ਹੈ, ਉਹ ਕਿੱਧਰ ਨੂੰ ਜਾਣ ਪੰਜਾਬੀ, ਆਮ ਪੰਜਾਬੀ ਨੇ ਜਿਹੜੇ, ਉਹ ਕਿਸ ਪਾਸੇ ਨੂੰ ਜਾ ਸਕਦੇ ਨੇ ਤੇ ਉਹਨਾਂ ਨੂੰ ਭਵਿੱਖ ਦੇ ਵਿੱਚ ਕੀ ਕਰਨਾ ਚਾਹੀਦਾ?
ਦੇਖੋ, ਉਹਦੇ ਗੱਲ ਤਾਂ ਆਮ ਲੋਕਾਂ ਨੂੰ ਸਿਆਸੀ ਬਣਨਾ ਚਾਹੀਦਾ ਪਹਿਲਾਂ। ਇਹਨਾਂ ਨੇ Punjab ਦੇ ਲੋਕਾਂ ਨੂੰ ਗੈਰ ਸਿਆਸੀ ਬਣਾਤਾ। ਇਹ ਪ੍ਰਚਾਰ ਤਾਂ ਵੀ ਸਿਆਸਤ ਤਾਂ ਬੜੀ ਗੰਦੀ ਚੀਜ਼ ਆ, ਇਹ ਤੋਂ ਆਪਾਂ ਕੀ ਲੈਣਾ। ਆਪ ਇਹਨਾਂ ਨੇ ਸਿਆਸਤ ਵਪਾਰ ਬਣਾ ਲਈ, ਨਿੱਜ ਪ੍ਰਸਤ ਹੋ ਗਏ, ਪਰਿਵਾਰ ਪ੍ਰਸਤ ਹੋ ਗਏ, ਵੀ ਉਹਦਾ ਹੀ ਮੁੰਡਾ ਗਾਹਾਂ MLA, ਉਹਦਾ ਹੀ ਮੁੰਡਾ ਚੇਅਰਮੈਨ, ਆਪ ਪੂਰੀ ਤਰ੍ਹਾਂ ਉਹਨੂੰ ਧੰਦਾ ਬਣਾ ਲਿਆ, ਵਪਾਰ ਬਣਾ ਲਿਆ। ਲੋਕਾਂ ਦਾ ਮਨ ਆ ਜਿਹੜਾ ਉਹ ਖੇਡਤਾ ਵੀ ਕੁਝ ਨਹੀਂ ਬਣਦਾ ਜੀ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਮੋਦੀ ਨੇ ਕੋਈ ਨਵੀਂ ਸਿਆਸਤ ਨਹੀਂ ਸ਼ੁਰੂ ਕੀਤੀ। ਇਹ ਕਾਂਗਰਸ ਦੀ ਜਿਹੜੀ ਬੀਜੀ ਹੋਈ ਫਸਲ ਆ ਉਸੇ ਨੂੰ ਵੱਢ ਰਿਹਾ, ਪਰ ਵੱਢ ਬਹੁਤ ਤੇਜ਼ੀ ਨਾਲ ਰਿਹਾ, ਬਹੁਤ ਤੇਜ਼ ਕਰ ਰਿਹਾ। ਹੁਣ ਇਹ ਸਿਆਸਤ ਨੂੰ ਚੈਲੰਜ ਕਰਨ ਦੀ ਥਾਂ 8-9 ਸਾਲ ਤਾਂ ਪਾਰਟੀਆਂ ਭਟਕੀਆਂ ਰਹੀਆਂ, EVM ਤੇ ਫੋਕਸ ਕਰਤਾ। ਮੈਂ ਕਹਿੰਦਾ EVM ਦੀ ਪ੍ਰੋਬਲਮ ਹੋ ਸਕਦੀ ਆ, ਜਿਹੜੀ ਮਨੁੱਖ ਨੇ ਚੀਜ਼ ਬਣਾਈ ਆ ਉਹਨੂੰ ਕੀਤਾ ਜਾ ਸਕਦਾ, ਇਹ ਮਸਲੇ ਦੂਰ ਹੋਣੇ ਚਾਹੀਦੇ ਨੇ। ਪਰ ਸਿਆਸਤ ਕਿੱਥੇ ਆ? ਫੈਸਲਾ ਕੁਨ ਤਾਂ ਸਿਆਸਤ ਹੁੰਦੀ ਆ।
ਈਵਨ ਇੰਡੀਆ ਗੱਠਜੋੜ ਬਣ ਗਿਆ ਹੁਣ। ਇਹ ਤਾਂ ਹੋ ਗਿਆ ਵੀ ਜੇ ਮੋਦੀ ਦੁਬਾਰੇ ਆ ਗਿਆ, ਉਹ ਜਿਵੇਂ ਕਹਿੰਦੇ ਨਾ ਡੁੱਬੇਗੀ ਕਿਸ਼ਤੀ ਤੋਂ ਡੁੱਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਮਾਰੇ, ਇਹਦੇ ਨਾਲ ਤਾਂ ਜੁੜ ਗਏ, ਇਸ ਕਰਕੇ ਜੁੜ ਗਏ। ਪਰ ਉਹਨਾਂ ਦਾ ਕਾਮਨ ਮਿਨੀਮਮ ਪ੍ਰੋਗਰਾਮ ਕਿੱਥੇ ਆ? ਅਸੀਂ ਭਟਕ ਗਏ, ਅਸੀਂ ਬੰਦੇ ਦਾ ਬੰਦਾ ਤੇ ਬੰਦੇ ਦੇ ਵਿਰੋਧੀ ਬਣ ਗਏ। ਜਦੋਂ ਜਿਹੜਾ ਸਾਡਾ ਫਲਸਫਾ ਜਾਂ ਸਹੀ ਡੈਮੋਕ੍ਰੇਟਿਕ ਜਮਹੂਰੀ ਪਹੁੰਚ ਇਹ ਆ ਵੀ ਤੁਸੀਂ ਵਿਚਾਰ ਨਾਲ ਜੁੜੋ, ਸੰਵਾਦ ਕਰੋ। ਜਿਵੇਂ ਗੁਰੂ ਨਾਨਕ ਸਾਹਿਬ ਦੀ ਗੱਲ ਆ, ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ ਹਮਕੋ ਬਣਾਈ। ਸਿੱਖੀ ਦਾ ਫਲਸਫਾ ਤਾਂ ਇਹ ਕਹਿੰਦਾ ਵੀ ਦੁਸ਼ਮਣ ਨੂੰ ਮਾਰਨ ਦੀ ਥਾਂ ਉਹਦੀ ਦੁਸ਼ਮਣੀ ਮਾਰੋ, ਚੋਰ ਨੂੰ ਮਾਰਨ ਦੀ ਥਾਂ ਜਿਵੇਂ ਕਹਿੰਦੇ ਆ ਪਾਪ ਨੂੰ ਮਾਰਨ ਦੀ, ਪਾਪੀ ਨੂੰ ਮਾਰਨ ਦੀ ਥਾਂ ਪਾਪ ਨੂੰ ਖਤਮ ਕਰੋ। ਇਸ ਰੂਪ ਦੇ ਵਿੱਚ ਮਤਲਬ ਜਬ ਲੱਗ ਰਹੀ ਹੈ ਦੁਨੀਆ ਨਾਨਕ ਕਿਛ ਸੁਣੀਏ ਕੁਛ ਕਹੀਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਗੁਰਮੁਖ ਬੈਠੇ ਸਫਾ ਵਿਛਾਈ। ਹੈ ਜੀ, ਮਤਲਬ ਇਹ ਇਸ ਤਰ੍ਹਾਂ ਦੀ ਇੱਕ ਸੇਧ ਦਿੰਦਾ, ਸਰਬੱਤ ਦੇ ਭਲੇ ਚ ਆਪਦਾ ਭਲਾ ਦੇਖਣਾ, ਨਾ ਕੋ ਵੈਰੀ ਨਹੀਂ ਬਗਾਨਾ। ਹੁਣ ਇਹ ਬੰਦੇ ਦੇ ਬੰਦੇ ਤੇ ਬੰਦੇ ਦੇ ਵਿਰੋਧੀ ਹੋਣਾ ਸਿੱਖ ਫਲਸਫੇ ਤੋਂ ਭਟਕਣਾ। ਸੰਵਾਦ, ਵਿਚਾਰ, ਉਹਦੇ ਨਾਲ ਜਦੋਂ ਤੁਸੀਂ ਜੁੜਦੇ ਹੋ ਵੀ ਕਿਹੜੀ ਗੱਲ ਠੀਕ ਆ, ਕਿਹੜੀ ਅੱਧੀ ਠੀਕ ਆ, ਕਿਹੜੀ ਪੂਰੀ ਠੀਕ ਆ, ਜਦੋਂ ਤੱਕ ਸੰਵਾਦ 'ਚ ਨਹੀਂ ਪੈਂਦੇ ਤੁਸੀਂ ਉਦੋਂ ਤੱਕ ਸੱਚ ਇਕੱਠਾ ਨਹੀਂ ਹੁੰਦਾ। ਚਲੋ ਵੱਡੀ ਉਦਾਹਰਨ ਆ, ਆਪਾਂ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ, ਗੁਰੂ ਨਾਨਕ ਸਾਹਿਬ ਨੇ ਵੀ ਸੱਚ ਇਕੱਠਾ ਕੀਤਾ ਨਾ ਜੀ। ਹੁਣ ਆਪਾਂ ਕਹਿੰਦੇ ਇਹ 'ਚ ਇੰਨੇ ਭਗਤਾਂ ਦੀ ਬਾਣੀ ਜੀ, ਇੰਨੇ ਭੱਟਾਂ ਦੀ ਬਾਣੀ ਜੀ, ਇੰਨੇ ਜੋ ਸੱਚ ਉਸ ਸਮੇਂ ਦਾ ਸੀ ਉਹਨਾਂ ਨੇ ਸਾਡੇ ਸਾਹਮਣੇ ਨਿਚੋੜ ਗਏ। ਹੁਣ ਸੱਚ ਇਕੱਠਾ ਕਰਨ ਲਈ ਸੰਵਾਦ ਜ਼ਰੂਰੀ ਹੈ। ਸੰਵਾਦ ਤੇ ਸਭ ਤੋਂ ਵੱਡੀ ਰੌਲਾ, ਮੋਦੀ ਜਦੋਂ ਆਇਆ ਸੀ ਕਹਿੰਦਾ ਕਾਂਗਰਸ ਮੁਕਤ ਭਾਰਤ, ਈਵਨ RSS ਨੇ ਕਿਹਾ ਸੀ ਇਹ ਸਾਡੀ ਸਮਝ ਨਹੀਂ, ਕਿਉਂਕਿ RSS ਨੇ ਬਹੁਤ ਆਲਣੇ ਚਾਂਡੇ ਰੱਖੇ ਹੋਏ ਨੇ। ਫਿਰ ਕਹਿੰਦਾ ਸਵਾਲ ਮੁਕਤ ਮੀਡੀਆ, ਫਿਰ ਕਹਿੰਦਾ ਅੰਦੋਲਨ ਮੁਕਤ ਸੜਕ, ਆਖਰ 'ਚ ਕਿੱਥੇ ਆ ਗਿਆ ਵਿਰੋਧੀ ਧਿਰ ਮੁਕਤ ਸੰਸਦ। ਹੋਰ ਫਾਸ਼ੀਵਾਦ ਕੀ ਹੁੰਦਾ ਜੀ? ਇਹੀ Punjab 'ਚ ਇਹੀ ਕੁਝ ਹੋ ਰਿਹਾ, ਸਾਰਾ ਹਾਲ ਤੁਸੀਂ ਦੇਖ ਲਓ। ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਨੂੰ ਸਵਾਲ ਪੁੱਛਣ ਲਾਤਾ, ਉਹ ਕਹਿੰਦੇ ਸਵਾਲ ਦਾ ਜਵਾਬ ਨਹੀਂ ਦੇਣਾ ਕਿਸੇ ਦਾ। Punjab ਇੱਕ ਖੁਸ਼ਹਾਲੀ ਦਾ ਦੌਰ ਹੰਢਾ ਕੇ ਸੰਕਟ 'ਚ ਫਸਿਆ, ਝਾਰਖੰਡ ਦਾ ਸੰਕਟ ਹੋਰ ਆ। ਹੁਣ ਤੁਹਾਡੇ ਸਾਹਮਣੇ ਵੀ ਕੇਰਲਾ ਤੇ ਤਾਮਿਲਨਾਡੂ ਦੀਆਂ ਸਰਕਾਰਾਂ ਜੰਤਰ ਮੰਤਰ ਤੇ ਆ ਰਹੀਆਂ ਨਾ, ਬਿਹਾਰ ਦਾ ਸੰਕਟ ਹੋਰ ਆ, Punjab ਦਾ ਸੰਕਟ। ਹੁਣ ਇਹ ਜਦੋਂ ਤੱਕ ਤੁਸੀਂ ਇਹ ਪਤਾ ਨਹੀਂ ਕਰਦੇ ਵੀ ਇਹ ਸੰਕਟ ਦੇ ਕਾਰਨ ਕੀ ਨੇ ਤੇ ਇਹਦਾ ਹੱਲ ਕੀ ਆ, ਉਹਨੂੰ ਕਹਿੰਦੇ ਮੁੱਦਿਆਂ ਦੀ ਸਿਆਸਤ, ਮੁੱਦਿਆਂ ਦੇ ਰੋਡ ਮੈਪ ਦਾ ਹੱਲ। ਮਤਲਬ ਕਿਸਾਨ ਯੂਨੀਅਨ ਅੱਜ ਤੱਕ ਪਾਣੀ ਬਾਰੇ ਨਹੀਂ ਬੋਲੀਆਂ, ਹੁਣ ਕੁਝ ਬੋਲਣ ਲੱਗੀਆਂ ਨੇ। ਦੂਜਾ ਦੋ ਵਾਰ, ਕਿਉਂਕਿ ਤੁਸੀਂ ਪਾਣੀ ਦੀ ਗੱਲ ਛੇੜੀ ਹੈ, Punjab ਵਿਧਾਨ ਸਭਾ ਨੇ ਕੈਪਟਨ ਸਾਹਿਬ ਹੁੰਦੇ ਹੋਏ, ਬਾਦਲ ਸਾਹਿਬ ਦੇ ਮੁੱਖ ਮੰਤਰੀ ਹੁੰਦੇ, ਦੋ ਵਾਰ ਸਰਬਸੰਮਤੀ ਨਾਲ ਮਤਾ ਪਾਸ ਕੀਤਾ, Punjab ਦੇ ਪਾਣੀਆਂ ਦਾ ਮਾਲਕ Punjab ਹੈ। Punjab ਦੀ ਵਿਧਾਨ ਸਭਾ ਰਾਜ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਗੁਆਂਢੀ ਰਾਜਾਂ ਨੂੰ ਜਾ ਰਹੇ ਪਾਣੀ ਦੀ ਕੀਮਤ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੇ। 1955 ਚ ਰਾਜਸਥਾਨ ਨੂੰ ਜਦੋਂ ਪਾਣੀ ਦਿੱਤਾ, ਉਹਦਾ ਵੀ ਲਿਖਿਆ ਹੋਇਆ ਆ ਗਿਆ ਵੀ ਇਹਦੀ ਮੀਟਿੰਗ, ਅਗਲੀ ਮੀਟਿੰਗ 'ਚ ਇਹਦੀ ਕੀਮਤ ਤੈਅ ਕੀਤੀ ਜਾਊ। ਪਰ ਇਹ ਸਾਰੀ ਲੜਾਈ ਕਿੱਥੇ ਆ ਗਈ ਵੀ ਬਾਲਾਸਰ ਫਾਰਮ ਨੂੰ ਜੀ ਇੱਕ ਕੱਸੀ ਕੱਢੀ ਹੋਈ ਆ। ਮਤਲਬ ਤੁਸੀਂ ਦੇਖੋ ਤਾਂ ਸਹੀ ਵੀ ਆਪੇ ਤੁਸੀਂ ਪੋਜੀਸ਼ਨਾਂ ਲੈਂਦੇ ਹੋ, ਆਪੇ ਉਹਦੇ ਉਲਟ ਕਿਵੇਂ ਚੱਲਦੇ ਹੋ।
ਅੰਮ੍ਰਿਤਪਾਲ ਵਾਲਾ ਦੇਖੋ, ਉਹ ਤੇ ਕਿੱਡੇ ਝੂਠੇ ਕੇਸ ਬਣਾਏ। ਤੁਸੀਂ ਦੇਖੋ, ਠੀਕ ਆ, ਉਹਨੇ ਸਥਾਪਿਤ ਕਾਨੂੰਨ ਦੀ ਉਲੰਘਣਾ ਕੀਤੀ, ਕਿਸਾਨ ਆਗੂਆਂ ਤੇ ਵੀ ਕਿੰਨੇ ਕੇਸ ਨੇ, ਚੱਲਦੇ ਵੀ ਨੇ ਵਾਪਸ। ਉਹ ਕੇਸ ਬਣਾਉਣ ਦੀ ਥਾਂ ਉਹ ਤੇ ਉਹ ਕੇਸ ਬਣਾਏ ਜਦੋਂ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਕੀਤਾ ਸੀ, ਉਹੀ ਮੁਲਕ ਦੇ ਖਿਲਾਫ ਜੰਗ ਲੜਨੀ ਸੀ, ਵਿਦੇਸ਼ਾਂ ਨਾਲ ਸੰਬੰਧ ਸੀ, ਫੌਜ ਖੜੀ ਕਰ ਰਿਹਾ ਸੀ, ਇਹ ਕਰ ਰਿਹਾ ਸੀ, NSA ਲਾ ਕੇ ਕਾਲੇ ਪਾਣੀ ਵਰਗੀ ਜੇਲ੍ਹ 'ਚ ਕਾਲਾ ਪਾਣੀ ਉਹ ਸਾਡੇ ਲਈ ਹੁਣ ਡਿਬਰੂਗੜ੍ਹ ਜੇ ਆਪਾਂ ਇਹ ਦੇਖੀਏ। ਮਤਲਬ ਇਹਦੇ ਬਾਰੇ ਨਹੀਂ ਬੋਲੇ, ਈਵਨ ਹੋਰ ਤਾਂ ਛੱਡੋ ਜੀ, ਉਹਦੇ ਹਮਾਇਤੀ ਨਹੀਂ ਬੋਲੇ। ਮਤਲਬ ਜਿਹੜੇ ਕਹਿੰਦੇ ਸੀ ਉਹਦੇ ਨਾਲ ਤੁਰੇ ਫਿਰਦੇ, ਕਿਹੜਾ ਐ ਹੋ ਗਿਆ ਜਿਵੇਂ ਪੱਤੇ ਹੀ ਨਹੀਂ ਕੋਈ ਹਿੱਲਿਆ ਹੁੰਦਾ ਸਾਰੇ ਕਾਸੇ ਦੇ ਵਿੱਚ। ਸੋ ਮਨੁੱਖੀ ਅਧਿਕਾਰਾਂ ਲਈ, ਜਮਹੂਰੀਅਤ ਲਈ, ਮੁੱਦਿਆਂ ਦੀ ਸਿਆਸਤ ਲਈ ਜੇ ਅਸੀਂ ਸੋਚਾਂਗੇ, ਉਹ ਤੇ ਧਿਆਨ ਕੇਂਦਰਿਤ ਕਰਾਂਗੇ, ਫਿਰ ਗੱਲ ਕਿਸੇ ਸਿੱਧੇ ਰਾਹ ਪੈ ਸਕਦੀ ਹੈ। ਦੂਜਾ, ਅੱਜ ਦਾ ਜਿਹੜਾ ਯੁੱਗ ਆ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼, ਸਟੇਟ ਐਡੀ ਪਾਵਰਫੁਲ ਆ, ਵੱਡੇ ਵੱਡੇ ਅੰਦੋਲਨਾਂ ਨੂੰ ਲੀਹੋਂ ਲਾਹੁਣ ਲਈ ਉਹ ਚਾਹੁੰਦੀ ਆ ਵੀ ਇਹ ਹਿੰਸਾ ਦੇ ਰਾਹ ਪੈਣ, ਤੇ ਫਿਰ ਉਸ ਰੂਪ 'ਚ ਉਹਨਾਂ ਤੇ ਨਜਿੱਠਦੀ ਆ। ਜਿਵੇਂ ਕਿਸਾਨ ਅੰਦੋਲਨ ਨੇ ਜੋ ਵਰਤਾਂਤ ਸਿਰਜਿਆ, ਉਹਨੂੰ ਕਿਸਾਨ ਯੂਨੀਅਨਾਂ ਨੂੰ ਵੀ ਤੇ ਲੋਕਾਂ ਨੂੰ ਆਤਮਸਾਤ ਕਰਨ ਦੀ ਲੋੜ ਆ, ਮੈਂ ਇਹ ਸਮਝਦਾ।
ਅੱਛਾ ਮਾਲੀ ਸਾਹਿਬ, ਇੱਕ ਲਾਸਟ ਸਵਾਲ ਆ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਕਾਂਗਰਸ ਆਮ ਆਦਮੀ ਪਾਰਟੀ ਆਹਮੋ ਸਾਹਮਣੇ ਦੇਖੇ, ਪਰ ਹਰਿਆਣੇ ਦੇ ਵਿੱਚ ਉਹ ਇੱਕ ਦੂਜੇ ਦੇ ਲਈ ਵੋਟਾਂ ਮੰਗਣਗੇ, ਦਿੱਲੀ ਦੇ ਵਿੱਚ ਵੋਟਾਂ ਮੰਗਣਗੇ ਤੇ Punjab ਦੇ ਵਿੱਚ ਇੱਕ ਦੂਜੇ ਦੇ ਵਿਰੁੱਧ ਹੋਣਗੇ, ਉਸ ਪੋਜੀਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ?
ਦੋ ਗੱਲਾਂ ਨੇ, ਇੱਕ ਤਾਂ ਜੋ ਆਪਾਂ ਪਹਿਲਾਂ ਗੱਲ ਕਹੀ ਹੈ ਉਹੀ ਇਹਦਾ ਆਧਾਰ ਬਣਦਾ, ਸਹੀ ਸਮਝ ਧਾਰਨੀ ਕੀਤੀ। ਦੂਜੀ ਇੱਕ ਕੇਂਦਰ ਸਰਕਾਰ ਦੀ ਨੀਤੀ ਆ ਵੀ Punjab ਦੇ ਵਿੱਚ ਨਾ ਵੱਧ ਤੋਂ ਵੱਧ ਘਚੋਲਾ ਪੈਦਾ ਕਰੋ, to create more and more confusion, ਕਿਉਂਕਿ ਜੇ Punjab ਨੇ ਕੋਈ ਵਰਤਾਂਤ ਸਿਰਜਤਾ, ਚਾਹੇ ਕਿਸਾਨ ਅੰਦੋਲਨ ਦਾ, ਧਰਮ ਯੁੱਧ ਮੋਰਚੇ ਦਾ ਕਹਿ ਲਓ, ਐਮਰਜੈਂਸੀ ਵਿਰੋਧੀ ਅੰਦੋਲਨ ਕਹਿ ਲਓ, ਮਤਲਬ ਉਹ ਵਰਤਾਂਤ ਆ ਜਿਹੜਾ ਫਿਰ ਮੁਲਕ ਨੂੰ ਇੱਕ ਸੇਧ ਦਿਖਾ ਦਿੰਦਾ। ਜਿਵੇਂ ਕਿਸਾਨ ਅੰਦੋਲਨ ਨੇ ਲਗਭਗ ਦੁਨੀਆ ਦੇ ਵਿੱਚ ਇੱਕ ਮਿਸਾਲ ਬਣ ਗਿਆ।